ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਨਾ ਸਾਡਾ ਬੜਾ ਸਤਿਕਾਰਯੋਗ ਵੀਰ ਨਰੇਸ਼ ਵਦਨ ਦੇ ਘਰ ਆਇਆ ਤੇ ਇੱਥੇ ਪਹੁੰਚ ਕੇ ਨਾ ਜਿਹੜਾ ਵਿਊ ਦੇਖੋ ਪਹਿਲੇ ਤੁਸੀਂ, ਆਹ ਸਾਹਮਣੇ ਬੜਾ ਜਿਹੜਾ ਪਿਆਰਾ ਵਿਊ ਹੈ। ਆਪਾਂ ਇਹ ਜਿਹੜਾ ਪੰਜਾਬ ਦੇ ਵਿੱਚ ਖੜੇ ਆ ਤੇ ਸਾਹਮਣੇ ਜਿਹੜੀਆਂ ਪਹਾੜੀਆਂ ਤੁਸੀਂ ਦੇਖ ਸਕਦੇ ਹੋ, ਹਿਮਾਚਲ ਪ੍ਰਦੇਸ਼ ਦੀਆਂ ਨੇ। ਤੇ ਬੜਾ ਜਿਹੜਾ ਆਨੰਦਮਈ ਮੌਸਮ ਵੀ ਬੜਾ ਆਨੰਦਮਈ ਬਣਿਆ ਹੋਇਆ, ਵਧੀਆ ਹਵਾ ਜਿਹੜੀ ਚੱਲ ਰਹੀ ਹੈ। ਤੇ ਨਾਲੇ ਮੇਰਾ ਵੀਰ ਇੱਧਰ ਗੌਰਵ ਭਾਟੀਆ ਜੀ ਤੇ ਹੋਰ ਅਸੀਂ ਜਿਹੜਾ ਅੱਜ ਕੁਦਰਤ ਦੇ ਵੀ ਜਿਹੜੀਆਂ ਵਿਚਾਰਾਂ ਕੀਤੀਆਂ, ਰੱਬ ਦੇ ਘਰ ਦੀਆਂ ਬਾਤਾਂ ਕੀਤੀਆਂ। ਤੇ ਇੱਕ ਮੈਂ ਹੋਰ ਬੇਨਤੀ ਕਰਦਾ, ਮੇਰਾ ਇਹ ਛੋਟਾ ਵੀਰ ਨਰੇਸ਼ ਵਦਨ, ਜਿਨ੍ਹਾਂ ਦਾ ਜਿਹੜਾ YouTube channel ਹੈ ਤੇ ਬੜੇ ਪਿਆਰੇ ਜਿਹੜੇ ਵਲੋਗ ਇਹ ਜਿਹੜੇ ਸ਼ੂਟ ਕਰਦੇ ਨੇ, ਖਾਸ ਕਰਕੇ ਜਿਹੜੇ ਨੇਚਰ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੂੰ ਜ਼ਿਆਦਾ ਜਿਹੜਾ ਕੈਪਚਰ ਕਰਦੇ ਨੇ, ਜਿਸ ਤਰ੍ਹਾਂ ਚੰਦਰਤਾਲ ਲੇਕ ਜਾਂ ਹੋਰ ਸਾਈਡ ਕਾਫੀ ਘੁੰਮਦੇ ਫਿਰਦੇ ਨੇ। ਉਹ ਮੈਂ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਸਕਰੀਨਸ਼ਾਟ ਚੈਨਲ ਦਾ ਲਾ ਦਿਆਂਗਾ, ਤੁਸੀਂ ਉਹ ਵੀ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਦੇਖਣਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ। ਆਪਾਂ ਆਪਣੇ ਜਿਹੜਾ ਭਰਾ ਇਹਨੂੰ ਵੀ ਸਪੋਰਟ ਕਰਨੀ ਹੈ ਤਾਂ ਜੋ ਇਹ ਸਾਡੇ ਹੌਸਲੇ ਦੇ ਨਾਲ ਵਧੀਆ ਤੋਂ ਵਧੀਆ ਹੋਰ ਵੀਡੀਓ ਆਪ ਜੀ ਦੇ ਸਨਮੁਖ ਰੱਖੇ। ਸੋ ਇਤਨੀਆਂ ਦਾਸ ਦੀਆਂ ਬੇਨਤੀਆਂ ਪ੍ਰਵਾਨ ਕਰਿਓ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।